ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਫੇਸਬੁੱਕ ਦੇ ਪੇਜ ਨੂੰ ਕਰ ਲਓ ਫੋਲੋ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਸਾਰੇ ਭਰਾ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਦਿੱਤੇ ਹੋਏ ਨੰਬਰਾਂ ਤੇ ਕਰ ਲਿਓ ਸੰਪਰਕ, ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਵੱਛੀਆਂ ਪ੍ਰਤੀ ਬਾਈ ਤੋਂ ਲੈਂਦੇ ਹਾਂ ਡਿਟੇਲ, ਕਰਦੇ ਹਾਂ ਬਾਈ ਦੇ ਨਾਲ ਗੱਲਬਾਤ ਤੇ ਸਾਰੀਆਂ ਵੱਛੀਆਂ ਦੀ ਡਿਟੇਲ ਲੈ ਕੇ ਦੱਸਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਠੀਕ ਆ ਬਾਈ ਜੀ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਤੇ ਬਾਈ ਆਪਣਾ ਐਡਰੈਸ ਦੱਸਿਓ ਜੀ।
ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਆਪਣੇ ਭਗਤਾ ਭਾਈ ਕਾ ਸ਼ਹਿਰ ਤੇ ਬਰਗਾੜੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਭਗਤਾ ਭਾਈ ਬਰਗਾੜੀ, ਤੇ ਇੱਕ ਪਾਸੇ ਸਿਰਗੇ ਵਾਲਾ ਰਹਿ ਗਿਆ।
ਹਾਂ ਹਾਂ, ਸਿਰਗੀ ਵਾਲਾ।
ਠੀਕ ਹੈ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ।
ਠੀਕ ਹੈ ਜੀ। ਤੇ ਬਾਈ ਫਿਰ ਅੱਜ ਆਪਣੇ ਕੋਲ ਕਿੰਨੇ ਨਗ ਆ ਵੱਛੀਆਂ ਦੇ?
ਅੱਠ ਫੰਡਰ ਵੱਛੀਆਂ, ਇੱਕ ਗੱਬਣ ਵੱਛੀ, ਨੌ ਪਸ਼ੂ ਆ।
ਹਾਂਜੀ। ਇੱਕ ਗੱਭਣ ਵੱਛੀ ਹੈ ਤੇ ਦੂਜੇ ਹੀਫਰ ਛੋਟੇ ਆ।
ਹਾਂ,
ਠੀਕ ਹੈ ਜੀ। ਤੇ ਆਪਾਂ ਫਿਰ ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ। ਤੇ ਉਹ ਜਿਹੜੀ ਐ ਸ਼ਹਿਰ ਤੇ ਜਰਸੀ ਦਾ ਕ੍ਰਾਸ ਵੱਛੀ ਪੈਂਦੀ ਹੈ, ਬਹੁਤ ਸੋਹਣਾ ਸੁਨੱਖੀ ਵੱਛੀ ਹੈ, ਰੰਗ ਪ੍ਰਿੰਟ ਬਹੁਤ ਵੱਖਰਾ, ਸਾਰਿਆਂ ਨਾਲੋਂ ਬਾਕਮਾਲ ਹੈ। ਇਹਦੀ ਉਮਰ ਦੱਸੋ ਜੀ, ਇਹਦੀ ਏਜ ਕਿੰਨੀ ਹੈ?
ਇਹ ਛੇ ਤੋਂ ਸੱਤ ਮਹੀਨਿਆਂ ਦੀ ਆ ਬਈ।
ਛੇ ਤੋਂ ਸੱਤ ਮਹੀਨਿਆਂ ਦੀ ਹੈ, ਜਮਾ ਬੱਚਾ ਹੀ ਹੈ ਹਜੇ।
ਹਾਂ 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 ਹਾਂ,
ਠੀਕ ਹੈ ਜੀ। ਤੇ ਥਣ ਥੁਣ ਕਿਵੇਂ? ਚਾਰ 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 ਥਾਣੀਆਂ ਸਾਰਿਆਂ ਦੇ।
ਚਾਰ ਚਾਰ ਹੀ ਆ, ਦੇਖਣ ਦੀ ਲੋੜ ਹੀ ਨਹੀਂ, ਅਗਲਾ ਹੱਥ ਨਹੀਂ ਲਾ ਦੇ। ਐਂਡ ਤੇ ਆਪਾਂ ਥਣ ਤੇ ਦੰਦ ਚੈੱਕ ਕਰਾ ਦਾਂਗੇ ਕਿ ਆਪਾਂ ਵੀਡੀਓ ਦਿਖਾਉਂਦੇ ਆ, ਵੱਡੀ ਹੋ ਜੂ ਫਿਰ।
ਠੀਕ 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 ਹੈ ਜੀ, ਠੀਕ ਹੈ। ਛੇ ਤੋਂ ਸੱਤ ਮਹੀਨਿਆਂ ਦੀ ਉਮਰ ਹੈ ਜੀ ਤੇ ਰੰਗ ਪ੍ਰਿੰਟ ਬਹੁਤ ਸੋਹਣਾ ਵੱਖਰਾ ਜਿਹਾ ਰੰਗ ਹੈ, ਐਰ ਸ਼ਹਿਰ ਦਾ ਮੇਲ ਹੈ।
ਕੁਆਲਿਟੀ ਕੁਆਲਿਟੀ ਬਹੁਤ ਆ,
ਜਹਾਂ ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੱਛੀ ਹੈ, ਸੋਹਣਾ ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਬਾਕੀ ਬਾਡੀ ਬਣਤਰ ਵੀ ਬਹੁਤ ਸੋਹਣੀ ਹੈ।
ਵੇਖ ਝਾਕਦੀ। ਬਾਕੀ ਪਿੱਠ ਪੁੱਠ ਪੂੜਾ ਬਹੁਤ ਚੰਗਾ ਬਾਈ।
ਲੈਗ ਸਕੋਰ ਤੇ ਪਿੱਠ ਪੂੜਾ ਬਹੁਤ ਚੰਗਾ, ਤਾਂ ਤੋਂ ਢੂਈ ਢਾਈ ਐਨ ਬਿਲਕੁਲ ਸਿੱਧੀ ਹੈ। ਬਾਈ ਤੋਰਾ ਦਿਖਾ ਦੀ ਆਪਾਂ ਖੋਲ ਕੇ ਤਾਂ ਤੋਰੋ।
ਤੋਰ ਦਿੰਨੇ ਆ ਬਾਈ।
ਛੇ ਤੋਂ ਸੱਤ ਮਹੀਨਿਆਂ ਦੀ ਉਮਰ ਹੈ ਵੱਛੀ ਦੀ ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ ਵੱਖਰਾ ਜਿਹਾ ਰੰਗ ਹੈ, ਕਰੋ ਚੈੱਕ ਤੁਸੀਂ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੇ ਬਾਈ ਕਹਿੰਦਾ ਆਪਾਂ ਮਗਰੋਂ ਸਾਰਿਆਂ ਨੂੰ ਦਿਖਾ ਦਾਂਗੇ, ਥਣ ਵੀ ਚੈੱਕ ਕਰਾ ਦਾਂਗੇ ਤੇ ਦੰਦ ਵੀ ਵੱਛੀਆਂ ਦੇ ਆਪਾਂ ਚੈੱਕ ਕਰਾ ਦਾਂਗੇ। ਸੋਹਣੀ ਫੇਸ ਕੁਆਲਿਟੀ ਆ, ਤੋਰਾ ਤਾਰਾ ਵਧੀਆ, ਚਾਰ ਹੀ ਥਣ ਆ, ਫੋਟ ਨਹੀਂ, ਛਾਂਗ ਨਹੀਂ ਕੋਈ, ਰੰਗ ਪ੍ਰਿੰਟ ਬਹੁਤ ਸੋਹਣਾ ਵੱਖਰਾ ਜਿਹਾ ਰੰਗ ਹੈ। ਤੇ ਬਾਈ ਫਿਰ ਇਹਨਾਂ ਦੇ ਜਿਹੜੇ ਰੇਟ ਆ ਉਹ ਆਪਾਂ ਇਕੱਠਿਆਂ ਦੇ ਕਰਾਂਗੇ ਬਾਈ ਮਗਰੋਂ।
ਇਕੱਠੀਆਂ ਦੇ ਇਕੱਠੀਆਂ ਦੇ ਕਰਾਂਗੇ, ਇਕੱਠੀਆਂ ਦੇ।
ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਵੱਛੀ ਦਾ ਦੱਸੋ ਜੀ ਕੀ ਡਿਟੇਲ ਹੈ ਇਹਦੀ, ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ।
ਇਹ ਨੌ ਮਹੀਨਿਆਂ ਦੀ ਉਮਰ ਆ ਇਹ ਵੱਛੀ ਦੀ, ਨੌ ਮਹੀਨਿਆਂ ਦੀ ਉਮਰ ਆ।
ਹਾਂਜੀ, ਨੌ ਮਹੀਨਿਆਂ ਦੀ ਉਮਰ ਹੈ, ਕੱਚੀ ਖੀਰੀ ਬੱਚਾ ਹੀ ਆ ਹਜੇ।
ਹਾਂ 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 ਹਾਂ,
ਤੇ ਥਣ ਫੋ ਫੋੜ ਛਾਂਗ ਕੋਈ ਨਹੀਂ, ਚਾਰ ਹੀ ਥਣ।
ਨਹੀਂ ਨਹੀਂ, ਬੇਫਿਕਰ ਹੋ ਜੇ, ਬੇਫਿਕਰ ਹੋ ਜੇ, ਵੱਛੀ ਫ੍ਰੀ ਚ ਦੇਊਂਗਾ।
ਠੀਕ ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦਾ ਉਹ ਵੀ ਗਾਰੰਟੀ ਆਪਣੀ, ਜਿਹੜੇ ਨਗ ਦੱਸਾਂਗੇ, ਜਿੰਨੀ ਗੱਲ ਦੱਸਾਂਗੇ ਉਹ ਪੂਰੀ ਉਤਰੂਗੀ। ਬਾਈ ਦੇ ਆਪਾਂ ਕਈ ਵਾਰੀ ਅੱਗੇ ਵੀ ਵੀਡੀਓ ਬਣਾਈ ਹੈ ਤੇ ਬਾਈ ਜਮਾਂ ਸਹੀ ਗੱਲਾਂ ਓਕੇ ਦੀ ਰਿਪੋਰਟ ਹੀ ਹੁੰਦੀਆਂ। ਦੇਖੋ ਜੀ, ਕਰੋ ਰੰਗ ਪ੍ਰਿੰਟ, ਬਹੁਤ ਸੋਹਣੀ ਫੇਸ ਕੁਆਲਿਟੀ ਹੈ।
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਅੱਠ ਨੌ ਮਹੀਨਿਆਂ ਦੀ ਉਮਰ ਆ ਵੱਛੀ ਦੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, ਕਰੋ ਚੈੱਕ। ਚਾਰ ਹੀ ਥਣ ਹੈ, ਕੋਈ ਫੋਟ ਛਾਂਗ ਨਹੀਂ ਜੀ ਤੇ ਸੋਹਣਾ ਫੇਸ ਕੁਆਲਿਟੀ ਹੈ, ਬੋਦੀ ਵਾਲੀ ਵੱਛੀ ਆ।
ਕੱਦ ਕੁੱਦ ਚੰਗਾ,
ਕੱਦ ਕੁੱਦ ਚੰਗਾ ਤੇ ਲੈਗ ਸਕੋਰ ਬਹੁਤ ਸੋਹਣਾ, ਪਿੱਠ ਪੂੜਾ ਬਹੁਤ ਵਧੀਆ।
ਹਾਂ ਹਾਂ।
ਤੇ ਤਿੰਨ ਨੰਬਰ ਤੇ ਦੱਸੋ ਜੀ, ਇਹਦੀ ਕਿੰਨੀ ਉਮਰ ਹੈ?
ਆਹ ਵੱਛੀ ਬਹੁਤ ਬਈ ਆਪਾਂ ਸ਼ੌਂਕ ਨਾਲ ਖਰੀਦੀ ਆ, ਫੁੱਲ ਰੁਪਈਏ ਲਾ ਕੇ ਖਰੀਦੀ ਆ।
ਝੋਲੀ ਝਾਲੀ ਬਹੁਤ ਚੰਗੀ ਹੈ ਬਾਈ ਇਹਦੀ। ਸਹੀ ਗੱਲ ਹੈ, ਝੋਲੀ ਝਾਲੀ ਬਹੁਤ ਚੰਗੀ, ਜਿਵੇਂ ਗੱਭਣ ਵਾਲੀ ਝੋਲੀ ਹੁੰਦੀ ਹੈ ਵੱਡੀਆਂ ਵਹਿੜਾਂ ਦੀ, ਉਸ ਤਰ੍ਹਾਂ ਦੀ ਹੈ।
ਹਾਂ ਦੇਖ,
ਦੇਖੋ, ਕਰੋ ਚੈੱਕ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀ ਵੱਛੀ ਆ।
ਨਖਰਾ ਨੁਖਰਾ ਦਿਖਾ ਵੱਛੀ ਦਾ। ਹਾਂ
ਦੇਖੋ ਜੀ, ਕਰੋ ਚੈੱਕ। ਲਿਆਓ ਬਾਈ, ਖੋਲ ਲਿਆ। ਰੰਗ ਪ੍ਰਿੰਟ ਬਹੁਤ ਸੋਹਣਾ, ਵਧੀਆ ਸੋਹਣੀ ਫੇਸ ਕੁਆਲਿਟੀ ਆ ਤੇ ਚਾਰ ਹੀ ਥਣ ਆ, ਫੋਟ ਛਾਂਗ ਕੋਈ ਨਹੀਂ, ਤੋਰਾ ਤਾਰਾ ਬਹੁਤ ਸੋਹਣਾ। ਲਿਆਓ ਬਾਈ, ਮੋੜ ਲਿਓ।
ਬਾਕੀ ਇੱਕ ਗੱਲ ਹੋਰ ਆ ਬਈ, ਆਪਣਾ ਪਸ਼ੂ ਤੋਰੇ ਦਾ ਕੋਈ ਚਲਾਣਾ ਹੋਊਗਾ, ਐ ਚੌੜੀਆਂ ਹੋ ਤੁਰਨਗੀਆਂ, ਫੇਰ ਹੀ ਸਾਂਭਣ ਦਾ ਫਾਇਦਾ।
ਹਾਂਜੀ, ਨਹੀਂ ਸਹੀ ਗੱਲ ਆ ਬਾਈ। ਇਹੀ ਇਹੀ ਫਾਇਦਾ ਹੁੰਦਾ ਵੀ ਆਪਾਂ ਜਿਹੜਾ ਵਧੀਆ ਇਮਾਨਦਾਰ ਵਪਾਰੀ ਬੰਦਾ, ਸਾਰੇ ਆਪਣੇ ਭਰਾ ਕੰਮ ਕਰਦੇ ਆ, ਵੀ ਗਾਂਹ ਗਾਹਕ ਨੂੰ ਚੀਜ਼ ਚੰਗੀ ਦੇਣੀ।
ਤੇ ਨਾ ਪਤਾ ਕੀ ਚੱਕਰ ਆ?
ਜੇ ਕੋਈ ਗੱਲਬਾਤ ਆ ਉਹ ਬੰਦਾ ਦੱਸੇ, ਦੱਸੀ ਜਾਵੇ ਤਾਂ ਪਹਿਲਾਂ ਫਰਜ਼ ਹੁੰਦਾ।
ਨਹੀਂ ਨਹੀਂ ਬਈ, ਦੱਸਣ ਦਾ ਫਰਜ਼ ਆ।
ਹਾਂਜੀ,
ਹੁਣ ਐਵੇਂ ਆਪਾਂ ਕਹਿ ਦਈਏ ਕਸ਼ਮੀਰ ਦੇ ਲੋਕ ਆਪਾਂ ਤੋਂ ਵੀਹ ਬੱਛੀਆਂ ਲੈ ਗਏ ਕਸ਼ਮੀਰ ਦੇ ਬੰਦੇ, ਜੇ ਭਰੋਸਾ ਸੀ ਅਗਲਾ ਤਾਂ ਹੀ ਹਜ਼ਾਰ ਕਿਲੋਮੀਟਰ ਤੋਂ ਆਇਆ ਹੈ।
ਸਹੀ ਗੱਲ ਆ। ਉਹਦੇ ਆਏ ਸੀਗੇ, ਆਪਾਂ ਵੀ ਇੱਥੇ ਸੀ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਨਹੀਂ ਅੱਜ ਕੱਲ੍ਹ ਅਗਲਾ ਡੇਢ ਕਿਲੋਮੀਟਰ ਤੇ ਨਹੀਂ ਭਰੋਸਾ ਕਰਦਾ।
ਇਮਾਨਦਾਰੀ ਵੀ ਕੋਈ ਚੀਜ਼ ਆ ਵੀਰੇ, ਇਮਾਨਦਾਰੀ ਨਾਲ ਜੇ ਆਪਾਂ ਕੰਮ ਕਰਦੇ ਹਾਂ ਤਾਂ ਕੰਮ ਵੀ ਵਧੀਆ ਹੁਣ।
ਹਾਂ ਬਾਕੀ ਦੋ ਨੰਬਰ ਤੇ ਆਪਾਂ ਨਾ ਬਈ ਜਿਹੜੀ ਗੱਲ ਕਹਿ ਦਈਏ, ਐ ਨੀ ਬਈ ਕਿਆ ਖੀਰੀ ਤੇ ਨਿਕਲੀ ਦੋਂਦੀ ਹਨਾ, ਤੇ ਉਹ ਨਹੀਂ ਆਪਣੀਆਂ ਗੱਲਾਂ ਹੁੰਦੀਆਂ।
ਸਹੀ ਸਹੀ ਗੱਲ ਆ ਬਾਈ। ਦੇਖੋ ਜੀ, ਰੰਗ ਪ੍ਰਿੰਟ ਬਹੁਤ ਸੋਹਣਾ। ਜਿੰਨੀਆਂ ਵੱਛੀਆਂ ਬਾਈ ਕੋਲੇ, ਜਿੰਨੇ ਨਗ ਆ, ਸਾਰੇ ਇੱਕ ਤੋਂ ਇੱਕ ਆ,
ਆਪਾਂ ਯਾਰ ਛਾਂਟਵਾਂ ਪਸ਼ੂ ਲੈਨੇ ਆ ਹਨਾ, ਐ ਨਹੀਂ
ਇੱਕ ਤੋਂ ਇੱਕ ਆ, ਵੱਖਰੇ ਜਿਹੇ ਰੰਗ ਆ, ਬਹੁਤ ਸੋਹਣੇ ਰੰਗ ਪ੍ਰਿੰਟ ਆ।
ਨਹੀਂ ਤੂੰ ਬਈ ਪਤਾ ਕੀ ਚੱਕਰ ਆ, ਹੁਣ ਮੈਂ ਤੁਹਾਨੂੰ ਦੱਸਦਾ ਹਨਾ ਬਈ, ਚੱਲ ਆਪਾਂ ਪਸ਼ੂ ਵੀ ਤੋਰ ਕੇ ਦਿਖਾਉਣੇ ਆ।
ਹਾਂਜੀ ਹਾਂਜੀ ਹਾਂ
ਜਿਹੜੀਆਂ ਛੋਟੀਆਂ ਵੱਛੀਆਂ ਨਾ ਬਈ, ਚਲੋ ਠੀਕ ਆ, ਆਪਾਂ ਨੀ ਕਹਿੰਦੇ ਅਗਲੇ ਨੇ ਪੈਸੇ ਲਾਉਣੇ ਆ ਹਨਾ, ਆਪਾਂ ਵੱਟਣੇ ਆ, ਕਿਉਂਕਿ ਛੋਟੇ ਬੱਚੇ ਬੰਦੇ ਨੂੰ ਘਾਟਾ ਨਹੀਂ ਪਾਉਂਦੇ।
ਹਾਂਜੀ ਹਾਂਜੀ ਹਾਂ, ਸਹੀ ਗੱਲ। ਘਾਟਾ ਨਹੀਂ ਪਾਉਂਦੇ, ਸਹੀ ਗੱਲ।
ਜੇ ਤੁਹਾਡਾ ਬਾਈ ਚਾਂਸ ਰੱਬ ਨਾ ਕਰੇ ਮਨ ਅੱਕ ਗਿਆ, ਕਿਉਂਕਿ ਇਹਨਾਂ ਨੇ ਦਿਨੋਂ ਦਿਨ ਬਈ ਵਧਣਾ।
ਮਨ ਅੱਕ ਗਿਆ, ਸਹੀ। ਵਧਣਾ ਹੀ ਆ ਬਾਈ, ਵਧਣਾ ਹੀ ਆ, ਸਹੀ ਗੱਲ।
ਹਾਂ ਤੇ ਹੈ ਤੇ ਜਿਹੜੀ ਆਪਾਂ ਪਹਿਲਾਂ ਹੀ ਵੱਡੀ ਲੈ ਲਈ ਤੇ ਉਹਨੇ ਬਈ ਦੰਦਾਂ 'ਚ ਦੋਂਦੀ ਹੋ ਗਈ, ਚੌਗੀ ਹੋ ਗਈ, ਛਿੱਗੀ ਹੋ ਗਈ, ਤੇ ਉਹ ਮੁਫਤ ਫੜਾਉਣ ਵਾਲੀ ਚੀਜ਼ ਹੈ ਨਹੀਂ।
ਹਾਂ, ਉਹਦਾ ਸਹੀ ਗੱਲ, ਸਹੀ ਸਹੀ ਗੱਲ ਆ ਬਾਈ। ਇਹਨਾਂ ਨੇ ਵਧਣਾ ਹੀ ਆ, ਜਿੰਨੀ ਇਹਨਾਂ ਦੀ ਸੇਵਾ ਕਰ ਲਾਂਗੇ, ਜਿੰਨਾ ਇਹਨਾਂ ਨੂੰ ਸਾਂਭ ਲਾਂਗੇ, ਇਹਨਾਂ ਨੇ ਆਪਾਂ ਨੂੰ ਓਨਾ ਹੀ ਦੇਣਾ।
ਤੇ ਇਹਨਾਂ ਨੇ ਦਿਨੋਂ ਦਿਨ ਵਧਣਾ। ਹਾਂ ਹੂੰ ਅੱਜ ਤੋਂ ਬੰਦਾ ਯਾਰ ਬਾਹਲਾ ਟਾਈਮ ਨਹੀਂ, ਆਪਾਂ ਕਹਿੰਦੇ ਚਾਰ ਚਾਰ ਮਹੀਨੇ ਸਾਂਭ ਲਏ ਤੇ ਬਾਬਾ ਸੁੱਖ ਰੱਖੇ, ਚਾਰ ਚਾਰ ਪੰਜ ਪੰਜ ਹਜ਼ਾਰ ਨਫਾ ਦੇ ਕੇ ਆਊਗਾ ਇੱਕ ਬੱਚੀ।
ਹਾਂ, ਸਹੀ ਗੱਲ ਆ ਬਾਈ। ਸਾਰੇ ਨਗ ਇੱਕ ਤੋਂ ਇੱਕ ਆ। ਦੇਖੋ ਕੱਦ ਕਾਠ ਤੇ ਵਧੀਆ, ਜਿਵੇਂ ਜਿਹੜੇ ਹਿਸਾਬ ਨਾਲ ਬੱਚੀਆਂ ਦੀ ਉਮਰ ਆ, ਬਹੁਤ ਸੋਹਣੇ ਰੰਗ ਪ੍ਰਿੰਟ ਚੰਗੇ।
ਹਾਂ ਬਾਕੀ ਆਪਾਂ ਨਾ ਦੋ ਚੀਜ਼ਾਂ ਦੇਖ ਕੇ ਲੈਂਦੇ ਆ ਪਸ਼ੂ ਦੀਆਂ, ਇੱਕ ਤਾਂ ਪਿੱਠ ਪੁੜਾ ਐ ਖੜਮੇ ਦੀ ਹੋ ਆਪਣੀ ਵੱਛੀ, ਉਹ ਵੇਲਾ ਧੁਰ ਤੋਂ ਲੈ ਕੇ ਆਹ ਵੱਛੀ ਦੇਖ ਲੈ ਹੁਣ ਬਈ, ਹੈਂ ਤੇ ਦੇਖ ਪਿੱਠ ਪੁੜਾ ਉਹਦਾ ਵੇਖ, ਸਾਰੀਆਂ ਵੱਛੀਆਂ ਦਿਖਾ ਦੇ ਖੜਮੀਆਂ ਨਾ ਐ, ਤੇ ਪੈਸੇ ਇਹ ਵਟਾਉਂਦੀ ਜਿਹੜੀ ਮਗਰ ਪਿੱਠ ਪੁੜੇ ਢਾਲੂ ਹੋਏ ਉਹ ਸੰਭਦਾ ਹੀੜ ਕਤੀੜ ਕੋਈ ਫਾਇਦਾ ਨਹੀਂ।
ਹਾਂਜੀ, ਸਹੀ ਸਹੀ ਗੱਲ ਆ। ਪਸ਼ੂ ਦਾ ਤਾਂ ਖੜੇ ਤੋਂ ਹੀ ਪਤਾ ਲੱਗ ਜਾਂਦਾ ਵੀ ਕਿਹੜਾ ਨਗ ਕਿਵੇਂ ਆ। ਸਾਰੀਆਂ ਜਾਤ ਨਸਲ ਵਾਲੀਆਂ ਬੱਚੀਆਂ ਖੜਮੀਆਂ, ਸਹੀ ਗੱਲ, ਸ- ਸਹੀ ਗੱਲ ਆ ਬਾਈ। ਆ ਜਿਹੜੀ ਚਾ ਆਪਣੀ ਚਾਰ ਨੰਬਰ ਤੇ ਵੱਛੀ ਹੈ, ਇਹਦੀ ਕੀ ਡਿਟੇਲ ਆ?
ਹਾਂ ਬਈ ਇਹ ਵੀ ਸੇਮ ਉਮਰ ਦੀਆਂ, ਇਹ ਚਾਰ ਬੱਚੀਆਂ ਸੇਮ ਉਮਰ ਦੀਆਂ।
ਉਮਰ ਜਾਣੀ ਕਿ ਸਾਰਿਆਂ ਦੀ ਲਗਭਗ ਆ, ਛੇ ਸੱਤ ਨਗ ਆ ਜਿਹੜੇ, ਇਹਨਾਂ ਦੀ ਉਮਰ ਲਗਭਗ ਅੱਠ ਅੱਠ ਨੌ ਨੌ ਮਹੀਨਿਆਂ ਦੀ ਉਮਰ ਆ।
ਹਾਂ ਹਾਂ ਹਾਂ, ਕਿਉਂਕਿ ਆਪਾਂ ਬਣਾਈ ਲੋਟ ਉਹੋ ਜਿਹੇ ਹਿਸਾਬ ਨਾਲ ਬੱਚੀਆਂ ਆਪਾਂ ਖਰੀਦੀਆਂ ਉਸ ਹਿਸਾਬ ਨਾਲ ਬਈ ਜੇ ਕੋਈ ਸੱਜਣ ਮਿੱਤਰ ਆਪਾਂ ਤੋਂ ਇਕੱਠੀਆਂ ਲੈ ਕੇ ਆਂਦਾ ਹਨਾ, ਜਿਵੇਂ ਹੁਣ ਦੋ ਵੱਡੀਆਂ ਬੱਚੀਆਂ ਇੱਕ ਇੱਕ ਦੋ ਦੋ ਮਹੀਨੇ ਨੂੰ ਟੀਕਾ ਲੈ ਲੈਣਗੀਆਂ ਬਈ ਹਨਾ, ਵਿੱਚੋਂ ਤਿੰਨ ਚਾਰ ਬਈ ਚਾਰਾਂ ਚਾਰਾਂ ਨੂੰ ਤਿੰਨਾਂ ਤਿੰਨਾਂ ਨੂੰ ਐਂ ਟੀਕੇ ਲੈ ਲੈਣਗੀਆਂ ਬਈ, ਰੁੱਖ ਤੇ ਸੋਹਣਗੀਆਂ।
ਠੀਕ ਹੈ ਜੀ, ਸਹੀ ਗੱਲ ਹੈ। ਹਾਂਜੀ ਹਾਂ ਬਾਈ, ਹਾਂ ਸਹੀ ਸਹੀ ਗੱਲ ਆ ਬਾਈ। ਆ ਜਿਵੇਂ ਬੱਚੀ ਆ ਦੇਖੋ, ਕੱਦ ਕਾਠ ਬਹੁਤ ਸੋਹਣਾ ਬੱਚੀ ਦਾ, ਲੈਗ ਸਕੋਰ ਚੰਗਾ, ਪਿੱਠ ਪੁੜਾ ਬਹੁਤ ਸੋਹਣਾ, ਬਾਕੀ ਬੋਡੀ ਬਣਤਰ ਬਹੁਤ ਵਧੀਆ।
ਹਾਂ, ਬਰੀਡ ਬਹੁਤ ਚੰਗੀ ਆ ਵੀਰੇ।
ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਸੋਹਣਾ ਰੰਗ ਪ੍ਰਿੰਟ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। ਤੇ ਬਾਕੀ ਚੰਗੀਆਂ ਬੱਚੀਆਂ ਬਾਈ, ਨਸਲ ਕੁਆਲਿਟੀ ਬਹੁਤ ਚੰਗੀ ਆ।
ਹਾਂ, ਆਪਾਂ ਮੇਨ ਲੈਣੀ ਨਸਲ ਕੁਆਲਿਟੀ ਆ।
ਤੇ ਆ ਬਾਈ ਆ ਜਿਹੜੀ ਬਲੈਕ ਕਲਰ ਦੇ ਵਿੱਚ ਆ ਬੱਚਾ, ਬਹੁਤ ਸੋਹਣਾ ਬੱਚਾ ਇਹ ਵੀ। ਇਹਦੀ ਫੇਸ ਕੁਆਲਿਟੀ ਕਰੋ ਚੈੱਕ, ਜਾਤ ਨਸਲ ਬਹੁਤ ਆ, ਰੰਗ ਪ੍ਰਿੰਟ ਬਹੁਤ ਸੋਹਣਾ, ਹਜੇ ਬੱਚਾ ਹੀ ਆ ਬਿਲਕੁਲ, ਬੱਚਾ ਲੂਈ ਤੋਂ ਪਤਾ ਲੱਗ ਜਾਂਦਾ।
ਇਹ ਤੇ ਐਰ ਸ਼ਹਿਰ ਜਿਹੜੀ ਬੱਚੀ ਆ ਹਨਾ ਵੀਰੇ, ਇਹ ਆਪਾਂ ਇੱਕ ਥਾਂ ਤੋਂ ਖਰੀਦੀ ਆ।
ਹਾਂਜੀ ਹਾਂ, ਠੀਕ ਆ, ਉਹ ਜੋ ਦੋਨੇ ਜੋੜਾ ਹੀ।
ਹਾਂ ਹਾਂ ਹਾਂ, ਇਹਦੀ ਹੁਣ ਬੱਚੀ ਦੀ ਫੇਸ ਕੁਆਲਿਟੀ ਦਿਖਾ ਦੇ, ਕੰਨ ਕੁੰਨ ਦਿਖਾ ਦੇ ਹੈ।
ਹਾਂ ਹਾਂ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਸੋਹਣਾ ਗੋਲ ਤੇ ਬਹੁਤ ਸੋਹਣੀ ਫੇਸ ਕੁਆਲਿਟੀ ਆ, ਬੋਡੀ ਬਣਤਰ ਬਹੁਤ ਵਧੀਆ, ਖੁੱਲੇ ਪਿੱਠ ਪੁੜੇ ਦੀ, ਖੁੱਲੇ ਪਿੱਠ ਪੁੜੇ ਦੀ ਵਹਿੜ ਬਣੂਗੀ ਇਹ।
ਹਾਂ ਹੂੰ ਤੇ ਬਾਕੀ ਥਣ ਥੁਣ ਮੈਂ ਤੁਹਾਨੂੰ ਦਿਖਾਉਂ ਐਂਡ ਤੇ।
ਹਾਂ, ਲੈਗ ਸਕੋਰ ਚੰਗਾ।
ਹਾਂ, ਤੇ ਮੈਂ ਨਾ ਤੁਹਾਨੂੰ ਬਾਕੀ ਬਈ ਹੁਣ ਕਿਹੜਾ ਇਹ ਐਂ ਕਰਦੀਆਂ ਖਿੱਚਿਆ ਤੁਸੀਂ ਥੋੜੀਆਂ ਖੁੱਲੀਆਂ ਫਿਰਦੀਆਂ ਆਈਆਂ ਸੀ।
ਹਾਂ, ਖੁੱਲੀਆਂ ਫਿਰਦੀਆਂ, ਬਾਕੀ ਪੱਠਿਆਂ ਦਾ ਟਾਈਮ ਹੋਇਆ ਪਿਆ ਬਾਈ, ਹੁਣ ਪਸ਼ੂਆਂ ਨੇ ਕਰਨਾ ਹੀ ਆ।
ਹਾਂ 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 ਹਾਂ, ਤੇ ਮੈਂ ਕਿਹਾ ਇਹਨਾਂ ਦੇ ਥਣ ਦੇਖੋ ਕਿੰਨੇ ਵਧੀਆ ਲੱਗੇ।
ਤੇ ਬਹੁਤ ਸੋਹਣੇ ਨਗ ਆ, ਚੰਗੀ ਅੱਛੀ ਵੱਡੀ ਵਧੀਆ ਵੱਡੀ ਹੋ ਕੇ ਚੰਗੀ ਗਾਂ ਬਣੂਗੀ ਸੋਹਣੀ, ਬਲੈਕ ਕਲਰ ਦੇ ਵਿੱਚ ਆ ਪੰਜਵੇਂ ਨੰਬਰ ਤੇ। ਤੇ ਆ ਛੇਵੇਂ ਨੰਬਰ ਤੇ ਵੱਛੀ ਦੀ ਦੱਸ ਬਾਈ ਕੀ ਡਿਟੇਲ ਆ। ਇਹ ਉਦੋਂ ਵੀ ਚਾਰਾਂ ਚੋਂ ਹੀ ਪੰਜਾਂ ਚੋਂ ਸਾਰੀਆਂ ਚੋਂ ਕੁਆਲਿਟੀ ਚੰਗੀ ਆ।
ਇਹ ਤਾਂ ਯਾਰ ਕੋਕਾ ਪੀਸ ਆ ਵੇਖ।
ਪਿੱਠ ਪੁੜਾ ਦੇਖੋ ਵੱਡੀਆਂ ਗਾਈਆਂ ਵਾਂਗੂ ਐ ਵਧੀਆ ਸੋਹਣਾ ਰੰਗ ਪ੍ਰਿੰਟ ਆ, ਕਰੋ ਚੈੱਕ ਫੇਸ ਕੁਆਲਿਟੀ, ਬੋਦੀ ਵਾਲੀ ਵੱਛੀ ਆ, ਨਿੱਕਾ ਗੋਲ ਕੰਨ ਤੇ ਲੈਗ ਸਕੋਰ ਵੇਖੋ ਕਿੱਡਾ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਚਾਰ ਹੀ ਥਣ ਆ ਤੇ ਗੱਭਣ ਵਾਲੀ ਝੋਲੀ ਆ, ਇਹ ਵੀ ਚੱਕੀ ਫਿਰਦੀ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ।
ਹਾਂ, ਥਣ ਥੁਣ ਦਿਖਾ ਦੇ, ਮੂਹਰੇ ਖੜ ਜਾਂਦੇ ਮਾੜਾ ਜਿਹਾ। ਅਗਲਾ ਕਹਿੰਦਾ ਯਾਰ ਦੁੱਧ ਤੇ ਪਲੀਆਂ ਵੀਆਂ ਬੱਚੀਆਂ ਦੀਆਂ ਨਿਸ਼ਾਨੀਆਂ ਵੀਰੇ ਇਹ। ਆਹ ਇਹ ਦੁੱਧ ਵਾਲੀ ਲੋਈ ਲੈਂਦੀ ਨਹੀਂ
ਸਹੀ ਗੱਲ ਆ ਬਾਈ, ਬਹੁਤ ਸੋਹਣੀ ਵੱਡੀ ਹੋ ਕੇ ਚੰਗੀ ਗਾਂ ਬਣਨ ਦੀ ਪੂਰੀ ਉਹ ਆ ਬਾਈ।
ਬਈ ਯਾਰ, ਅਗਲਾ ਮਨ ਲਾ ਕੇ ਸਾਂਭੇ ਹਨਾ, ਤੇ ਕਰਮਾਂ ਵਾਲੀਆਂ ਅਗਲੇ ਦੇ ਜਿਹਦੇ ਫਾਰਮ ਚ ਉੱਠ ਗਈ ਆ ਰੰਗ ਭਾਗ ਲਾਉਣਗੀਆਂ।
ਹਾਂ, ਬੱਚੀ ਬਹੁਤ ਚੰਗੀ ਆ।
ਐ ਨਹੀਂ ਬਈ ਆਪਾਂ ਇੱਥੋਂ ਕਹਿ ਦਈਏ ਬਈ ਇਹ ਤੀਹ ਕਿਲੋ ਦੇਣਗੀਆਂ, ਜਾ ਕੇ ਪੰਦਰਾਂ ਕਿਲੋ ਹੀ ਨਿਕਲੂ।
ਸਹੀ ਗੱਲ ਆ ਬਾਈ। ਹੂੰ ਚਲੋ ਬਾਕੀ ਸੇਵਾ ਬਾਈ, ਹੁਣ ਇਸ ਟਾਈਮ ਜਿਹੜੀ ਕੁਆਲਿਟੀ ਆਪਣੇ ਕੋਲ ਚੀਜ਼ ਹੈਗੀ ਹਾਜ਼ਰ, ਤੇ ਦੇਖੋ ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂ, ਤੇ ਐਂ ਜਦੋਂ ਅਗਲਾ ਆਊਗਾ ਨਾ, ਅਗਲੇ ਦੀ ਰੂਹ ਖੁਸ਼ ਹੋਊ ਕੋਲੇ ਆ ਕੇ ਬਈ।
ਬਾਕੀ ਵਜਨ ਵਜੂਦ ਇਹਦਾ ਉਮਰ ਦੇ ਹਿਸਾਬ ਨਾਲ ਬਹੁਤ ਚੰਗਾ, ਵਧੀਆ ਚੰਗੀ ਸਾਂਭੀ ਵੀ ਵੱਛੀ ਆ।
ਹਾਂ ਹਾਂ
ਤੇ ਇਸ ਤਰ੍ਹਾਂ ਦੀਆਂ ਵੱਛੀਆਂ ਤਾਂ ਛੇਤੀ ਵਹਿੜਾਂ ਬਣ ਜਾਂਦੀਆਂ ਬਾਈ,
ਬਈ ਬਾਕੀ ਇੱਕ ਗੱਲ ਹੋਰ ਆ ਹੈ, ਇਹ ਦੁੱਧ ਦੇ ਪਲੀਆਂ ਵੀਆਂ ਬੱਚੀਆਂ ਦੀਆਂ ਨਿਸ਼ਾਨੀਆਂ।
ਦੁੱਧ ਤੇ ਪਲੀ ਵੀ ਆ। ਸਹੀ ਗੱਲ ਆ ਬਾਈ ਦੀ।
ਤੂੰ ਐਂ ਦੇਖ ਲੈ, ਕੋਈ ਓਵਰ ਫੈਟ ਨਹੀਂ, ਐ ਢਿੱਡਲ ਨਹੀਂ।
ਵੇਖੋ ਜੀ, ਬਹੁਤ ਸੋਹਣੀ ਬੋਡੀ ਬਣਤਰ, ਬੀ ਸੀ ਐਸ ਬਹੁਤ ਸੋਹਣਾ ਵੱਛੀ ਦਾ, ਤੇ ਲੈਗ ਸਕੋਰ ਬਹੁਤ ਸੋਹਣਾ, ਤੇ ਥਣ ਥੁਣ ਬਹੁਤ ਚੰਗਾ, ਮੋਟਾ ਮੋਟਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਰੰਗ ਪ੍ਰਿੰਟ ਬਹੁਤ ਸੋਹਣਾ, ਨਸਲ ਕੁਆਲਿਟੀ ਵਾਲੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ, ਨਿੱਕਾ ਕੰਨ ਗੋਲ, ਜਾਤ ਵਾਲੀ ਨਸਲ ਵਾਲੀ ਵੱਛੀ ਆ।
ਹਾਂ ਹੂੰ ਤੇ ਕੁਆਲਿਟੀਆਂ ਦੇਖ ਬਈ। ਹਾਂ,
ਬੰਨ੍ਹ ਦੇ ਬਾਈ, ਤੋਰਾ ਤਾਰਾ ਵਧੀਆ ਕਰੋ ਚੈੱਕ।
ਹੈ ਨਾ ਬਈ, ਇਹਨਾਂ ਨੇ ਅੱਜ ਥੋੜਾ ਜਿਹਾ ਜੀ ਘੱਟ ਲਾਇਆ ਹੈ।
ਸਹੀ ਗੱਲ ਆ ਬਾਈ, ਇੱਕ ਇੱਕ ਦੋ ਦਿਨ ਤਾਂ ਬਸ ਪਸ਼ੂ ਕਰਦੇ ਹੀ ਆ।
ਹਾਂ, ਤੇ ਇਹਦਾ ਬਾਈ ਕੱਲ ਹੀ ਜਦੋਂ ਲਿਆਏ ਹਨਾ, ਇਹਦਾ ਬਾਈ ਫੜੀ ਨਾ ਜਾਵੇ ਇੰਨਾ ਵੀ ਐ ਝੂੰ ਝੂੰ ਕਰੀ ਜਾਵੇ।
ਇਹ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਨੂੰ ਟੀਕੇ ਲੈਣ ਵਾਲੀਆਂ ਵੱਛੀਆਂ ਬਾਈ ਇਹ।
ਹਾਂ ਹਾਂ ਬਈ, ਬਾਕੀ ਆਇਆ ਨਾ ਬਈ, ਹੁਣ ਤੁਸੀਂ ਵੀ ਸਿਆਣੇ, ਜਿਹੜਾ ਬੰਦਾ ਵੱਡੀ ਵੱਛੀ ਵੇਚਦਾ ਉਹ 'ਚ ਕੋਈ ਨਾ ਕੋਈ ਕਾਰਨ ਹੁੰਦਾ।
ਬਾਕੀ ਇਹੀ ਸਿਫਤ ਆ ਬਾਈ ਦੀ, ਆਪਾਂ ਕਈ ਵੀਡੀਓ ਬਾਈ ਦੀਆਂ ਪਾ ਦੀਆਂ, ਬਹੁਤ ਵਧੀਆ ਬਾਈ ਦੀ ਵੀਡੀਓ ਤੇ ਰਿਸਪੌਂਸ ਬਹੁਤ ਚੰਗਾ ਮਿਲਦਾ। ਬਾਈ ਕੋਲੇ ਜਿੰਨੇ ਨਗ ਹੁੰਦੇ ਆ ਵਧੀਆ ਸਾਫ ਸੁਥਰੇ ਤੇ ਭਾਅ ਬਹੁਤ ਸਸਤੇ ਹੁੰਦੇ ਆ ਬਾਈ ਦੇ।
ਬਈ ਯਾਰ ਆਪਾਂ ਹੁਣ ਭਾਅ ਕਰਾਂਗੇ ਤੇ ਆਪਣੇ ਨਾਲ ਲੋਕਾਂ ਦੇ ਦੂਣੇ ਭਾਅ ਹੁੰਦੇ ਆ।
ਹਾਂ ਦੇਖੋ ਜੀ, ਵੱਡੀ ਆ, ਥੋੜੀ ਵੱਡੀ ਆ ਗਈ ਵੱਛੀ, ਇਹਦੀ ਕੀ ਉਮਰ ਆ ਬਾਈ, ਕੀ ਡਿਟੇਲ ਆ?
ਹੁਣ ਜਿਹੜੇ ਬਈ ਇਹ ਹੈਗੀ ਆ ਗਿਆਰਾਂ ਮਹੀਨਿਆਂ ਦੀਆਂ ਦੋਨੇ, ਸਾਢੇ ਦਸ, ਦਸ ਤੋਂ ਗਿਆਰਾਂ, ਗਿਆਰਾਂ ਮਹੀਨੇ, ਦਸਾਂ ਤੋਂ ਗਿਆਰਾਂ ਦੇ ਵਿੱਚ ਵਿੱਚ ਆ।
ਆ ਦੋਨੇ ਜਿਹੜਾ ਜੋੜਾ ਇਹ ਦਸ ਤੋਂ ਗਿਆਰਾਂ ਗਿਆਰਾਂ ਮਹੀਨੇ ਦੀਆਂ ਉਹਨਾਂ ਖੀਰੀਆਂ ਬਾਈ।
ਹਾਂਜੀ ਹਾਂ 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 ਬਈ ਜਾ ਯਾਰ, ਆਪਾਂ ਨਾ ਐਂਡ ਤੇ ਤਸੱਲੀ ਕਰਾਵਾਂਗੇ, ਆਪਾਂ ਨੂੰ ਦੋ ਮਿੰਟ ਵੱਧ ਲੱਗ ਜਾਣਗੇ, ਕੋਈ ਚੱਕਰ ਨਹੀਂ।
ਠੀਕ, ਨਹੀਂ ਨਹੀਂ ਠੀਕ, ਸਹੀ ਗੱਲ ਆ ਬਾਈ।
ਹਾਂ, ਕਿਉਂਕਿ ਜਿਹੜਾ ਝੂਠਾ ਬੰਦਾ ਹੈ ਨਾ ਬਈ, ਤੇ ਉਹ ਪਤਾ ਕੀ ਗੱਲ ਕਹਿੰਦਾ।
ਦੇਖੋ ਜੀ, ਕਰੋ ਚੈੱਕ ਵੱਛੀ। ਦੋ ਮਹੀਨਿਆਂ ਨੂੰ, ਦੋ ਮਹੀਨਿਆਂ ਨੂੰ ਵੱਛੀ ਦੇ ਦੋ ਮਹੀਨੇ ਵੱਛੀ ਸਮਝੇ ਤੇ ਵੱਛੀ ਟੀਕਾ ਲੈਣ ਵਾਲੀ ਆ।
ਹਾਂ,
ਚਾਰ ਹੀ ਥਣ ਆ, ਕੋਈ ਫੋਟ ਨਹੀਂ ਛਾਂਗ ਨਹੀਂ, ਸੋਹਣਾ ਤੋਰਾ, ਫਿਰ ਸੋਹਣੀ ਫੇਸ ਕੁਆਲਿਟੀ ਆ, ਕਰੋ ਚੈੱਕ।
ਬਾਕੀ ਮੜਕ ਵਾਲੀਆਂ ਵੱਛੀਆਂ ਯਾਰ, ਆਏ ਨੀ ਲੱਤਾਂ ਹੀ ਭਿੜੀ ਜਾਣਗੀਆਂ, ਖੁਰਪਣਾ ਦਿਖਾਈ ਜਾਣਗੀਆਂ।
ਹਾਂ, ਬੋਦੀ ਵਾਲੀ ਵੱਛੀ ਆ, ਤੋਰਾ ਤਾਰਾ ਬਹੁਤ ਸੋਹਣਾ, ਰੰਗ ਪ੍ਰਿੰਟ ਬਹੁਤ ਵਧੀਆ, ਕੱਲਾ ਕੱਲਾ ਥਣ ਆ, ਸੋਹਣੇ ਚਾਰ ਥਣ ਆ ਨਿਖੜਵੇਂ ਬਿੱਥੀ ਤੇ ਲੱਗੇ ਵੇ ਤੇ ਨਸਲ ਵਾਲੀ ਵੱਛੀ ਆ। ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਆ, ਨਿੱਕਾ ਕੰਨ ਗੋਲ, ਜਾਤ ਵਾਲੀ ਵੱਛੀ ਆ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੈੜ ਦੇਖੋ ਜੀ, ਬਹੁਤ ਸੋਹਣੀਆਂ। ਬਾਈ ਤੋਂ ਬਾਈ ਕੋਲੇ ਚੜ੍ਹਦੇ ਤੋਂ ਚੜ੍ਹਦੇ ਨਗ ਆ ਇੱਕ ਦੂਜੇ ਤੋਂ।
ਬਈ ਯਾਰ ਆਪਾਂ ਨਾ ਆਏ ਨੀ ਬਈ ਹੁਣ।
ਆਹ ਜੋੜੀ ਹੈ ਜਿਹੜੀ ਇਹ ਦਸ ਤੋਂ ਗਿਆਰਾਂ ਮਹੀਨੇ ਦੀ ਉਮਰ ਚ ਆ, ਤੇ ਜਿਹੜੀ ਆਹ ਬਾਈ ਵੱਛੀ ਇਹ ਵੀ ਖੋਲੀ ਕਰਨ ਦੀ, ਇਹਦੀ ਵੀ ਝੋਲੀ ਝਾਲੀ ਬਹੁਤ ਚੰਗੀ ਆ।
ਹਾਂ,
ਦੇਖੋ ਜੀ, ਕਰੋ ਚੈੱਕ, ਚਾਰ ਹੀ ਥਣ ਆ, ਕੋਈ ਫੋਟ ਨਹੀਂ ਛਾਂਗ ਨਹੀਂ, ਸੋਹਣਾ ਥਣ ਆ, ਵਿਰਲ ਤੇ ਲੱਗਿਆ ਵਾ, ਮੋਟਾ ਮੋਟਾ ਥਣ ਆ, ਜਿਵੇਂ ਗੱਭਣ ਹੁੰਦੀ ਆ, ਗੱਭਣ ਵਾਲੀ ਝੋਲੀ ਹੈ ਇਹਦੀ ਵੀ ਵੱਛੀ ਦੀ।
ਇਹ ਪੱਚੀ ਨੰਬਰ ਵੱਛੀ ਆ ਬਈ, ਇਹ ਆਪਾਂ ਫਾਰਮ ਚੋਂ ਲਿਆਂਦੀਆਂ ਤੇ ਇਹਦੇ ਪੱਚੀ ਨੰਬਰ ਟੈਗ ਪਿਆ ਵਾ ਕੰਨ।
ਠੀਕ ਹੈ ਜੀ। ਹਾਂ ਵੀ ਟੈਗ ਵੀ ਵਿੱਚ ਆ, ਦੇਖੋ ਕਰੋ ਚੈੱਕ, ਪੱਚੀ ਨੰਬਰ ਟੈਗ ਆ।
ਦੇਖੋ ਜੀ।
ਬਾਈ ਕਹਿੰਦਾ ਫਾਰਮ ਚੋਂ ਖਰੀਦੀਆਂ, ਐ ਨਹੀਂ ਕੋਈ ਗੱਲ ਵੀ ਸਾਰੇ ਜਾਨਵਰ ਚੰਗੇ ਥਾਵਾਂ ਤੋਂ ਹੀ ਬਾਈ ਖਰੀਦਦਾ, ਨਸਲ ਵਾਲੀਆਂ ਵੱਛੀਆਂ, ਜਾਤ ਵਾਲੀਆਂ।
ਹਾਂ ਹਾਂ, ਆਪਾਂ ਯਾਰ ਆਏ ਨੀ ਹੀੜ ਤਰੀਕ ਹੀ ਨੀ ਇਕੱਠੀ ਕਰਦੇ।
ਸਹੀ ਗੱਲ ਆ।
ਹਾਂ
ਬਾਕੀ ਵੱਛੀ ਦਾ B C S leg score ਕਰੋ ਚੈੱਕ, ਬਹੁਤ ਸੋਹਣਾ, ਸੋਹਣੀ ਫੇਸ ਕੁਆਲਿਟੀ ਹੈ, ਬੋਦੀ ਵਾਲੀ ਵਹਿੜ ਹੈ ਵੀ ਵਧੀਆ, ਚੰਗੀ ਗਾਂ ਬਣੂਗੀ ਵੱਡੀ ਹੋਈ ਇਹ ਵੀ।
ਹਾਂ, ਸੁਣ ਵੇਖ, ਬਾਕੀ ਬਹੁਤ ਚੰਗਾ ਲੱਗਿਆ ਵੀਰੇ।
ਇਦੋਂ ਬਾਅਦ ਬਾਈ ਜਿਹੜੀ ਆ ਵੱਛੀ ਹੈ ਗੱਭਣ,
ਇਹ ਗੱਭਣ ਆ ਵੱਛੀ ਬਈ ਤਿੰਨ ਮਹੀਨਿਆਂ ਦੀ,
ਆ ਗੱਭਣ ਵੱਛੀ ਆ, ਕਰੋ ਚੈੱਕ। ਇਹ ਕਿੰਨੇ ਕੀ ਡਿਟੇਲ ਹੈ ਜੀ, ਦੱਸ ਬਾਈ ਕੀ ਉਮਰ?
ਤਿੰਨ ਮਹੀਨਿਆਂ ਦੀ ਗੱਭਣ ਆ ਵੀਰੇ।
ਤਿੰਨ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ ਬਾਈ।
ਹਾਂ ਹਾਂ ਹਾਂ, ਅਗਲਾ ਕਰਾ ਕੇ ਲੈ ਗਿਆ ਦੋ।
ਜਿਹੜਾ ਵੀ ਕੋਈ ਵੀਰ ਭਰਾ ਖਰੀਦਦਾ ਉਹ ਆਪਦੀ ਤਸੱਲੀ ਕਰਾ ਸਕਦਾ।
ਪਤਾ ਕੀ ਚੱਕਰ ਹੈ ਬਈ, ਆਏ ਨਾ ਕੋਈ ਸਮਝ ਲੈ ਬਈ, ਮੈਂ ਕਹਿਣ ਨੂੰ ਹੁਣ ਸਾਢੇ ਤਿੰਨ ਮਹੀਨੇ ਕਹਿ ਦਿੰਦਾ, ਗੱਪ ਮਾਰ ਦਿੰਦੇ, ਤੇ ਆਪਾਂ ਸੱਚ ਦੱਸਾਂ ਜਿੰਨੇ ਟਾਈਮ ਦੀ ਗੱਭਣ ਆ, ਹਾਂ ਉਹਨੇ ਟਾਈਮ ਦੀ ਗੱਭਣ ਦੱਸਾਂਗੇ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਝੂਠ ਤਾਂ ਝੂਠ ਹੀ ਰਹਿਣਾ ਬਾਈ ਯਾਰ। ਹਾਂ ਸਹੀ ਗੱਲ।
ਹਾਂ
ਤਿੰਨ ਮਹੀਨੇ ਦੀ ਗੱਭਣ ਤੇ ਰੰਗ ਪ੍ਰਿੰਟ ਕਰੋ ਚੈੱਕ, ਚੌਂਕ ਚੌਂਕ ਦੇਖੋ, ਜਿਵੇਂ ਤੇਲ ਲਾਇਆ ਹੁੰਦਾ ਇਸ ਤਰ੍ਹਾਂ ਦੀ ਚੌਂਕ ਆ ਵੱਛੀ ਦੀ। ਚੰਗੀ ਫੀਡ ਤੇ ਤੇ ਦੁੱਧ ਤੇ ਪਲੀ ਵੀ ਵੱਛੀ ਆ, ਝੋਲੀ ਝਾਲੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਬਾਈ।
ਹੂੰ
ਖੋਲ ਲਿਆ ਇਹਨੂੰ ਵੀ ਮਾੜਾ ਤੋਰ ਦੇ। ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵਹਿੜ ਆ, ਰੰਗ ਪ੍ਰਿੰਟ ਬਹੁਤ ਸੋਹਣਾ, ਨਿੱਕਾ ਕੰਨ ਆ, ਗੋਲ ਜਾਤ ਵਾਲੀ ਵਹਿੜ ਆ।
ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਸੋਹਣੇ ਵਿਰਲ ਤੇ ਲੱਗੇ ਵੇ। ਬਾਕੀ ਝੋਲੀ ਝਾਲੀ ਬਹੁਤ, ਸਟਾਰਟਿੰਗ ਬਹੁਤ ਵਧੀਆ ਕਰੀ ਹੈ ਗੱਭਣ ਵੱਛੀ ਨੇ।
ਇਹ ਨਾ ਕਾਰਗਲ ਫੀਡ ਤੋਂ ਬਈ ਆਈ ਆ।
ਤੇ ਹਾਂ, ਐਨ ਲੇਵੇ ਦੇ ਬਾਲ ਬੁਲ ਐਨ ਪਿੱਛੇ ਨੂੰ ਪਏ ਆ ਪੂਰੇ, ਤੇ ਚੰਗੀ ਵਹਿੜ ਬਣੂਗੀ ਪੂਰੀ ਇਹ ਵੀ।
ਹਾਂ, ਅਗਲਾ ਕਹਿ ਦਿੰਦਾ ਯਾਰ
ਕੱਦ ਕਾਠੀ ਬਹੁਤ ਸੋਹਣਾ, ਨਸਲ ਵਾਲੀ ਵੱਛੀ ਆ, ਸੋਹਣਾ ਰੰਗ ਪ੍ਰਿੰਟ ਆ, ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ। ਬਾਕੀ ਤੋਰਾ ਤਾਰਾ ਚੰਗਾ।
ਮੱਲਾਂ ਵਾਂਗੂ ਤੁਰਦੀ ਆ ਬਈ।
ਮੇਨ ਗੱਲ ਹੁੰਦੀ ਆ ਥਣ ਲੇਵੇ ਦੀ। ਦੁਬਾਰਾ ਥਣ ਲੇਵਾ ਦੇਖੋ, ਕਰੋ ਚੈੱਕ, ਕੱਲਾ ਕੱਲਾ ਥਣ ਤੇ ਸੋਹਣੇ ਵਾਲ ਪੈਂਦੇ ਆ, ਚੰਗੇ ਲੇਵਾ ਕੱਢੂਗੀ ਵੈੜ ਵੱਡੀ ਹੋਈ। ਫੇਸ ਕੁਆਲਿਟੀ ਕਰੋ ਚੈੱਕ ਵੱਛੀ ਦੀ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ। ਬਈ ਇਹਦੀ ਕੀ ਡਿਟੇਲ ਦੱਸਿਓ ਡਿਮਾਂਡ?
ਡਿਮਾਂਡ ਇਹ ਆਪਾਂ ਪੰਤਾਲੀ ਹਜ਼ਾਰ ਦੀ ਦੇਣ ਲੈਣੀ ਹੈ।
ਹਾਂ, ਇਹਦਾ ਪੰਤਾਲੀ ਹਜ਼ਾਰ ਦੇਣ ਲੈਣਾ, ਵਿੱਚੋਂ ਛੋਟ ਛੱਪਾ ਹੋ ਜਾਊਗਾ ਘਰੇ ਆਏ ਕੇ ਦਾ ਮਾਨ ਤਾਨ ਬਾਈ ਕਹਿੰਦਾ ਆਪਾਂ ਜ਼ਰੂਰ ਕਰਾਂਗੇ।
ਹਾਂ, ਛੋਟ ਛੱਪਾ ਕਰਾਂਗੇ। ਹਾਂ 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 ਹੁਣ ਆਪਾਂ ਦੰਦ ਦਿਖਾ ਦਈਏ, ਕਿਉਂਕਿ ਬਈ ਕਈ ਵਾਰੀ ਹਨਾ ਦੂਰ ਨੇੜਿਓਂ ਕਿਸੇ ਨੇ ਆਉਣਾ ਹੁੰਦਾ।
ਹਾਂ, ਦਿਖਾ ਦੇ ਬਾਈ। ਸਹੀ ਗੱਲ ਆ, ਕਈ ਵਾਰੀ ਕੋਈ ਦੂਰ ਨੇੜੋਂ ਭਰਾ ਆਉਂਦਾ ਤੇ ਬਾਈ ਆਹ ਕਰੋ ਤਸੱਲੀ, ਜਮਾ ਕੱਚੀ ਖੀਰੀ ਆ ਬਾਈ, ਜਮਾ ਬਰੀਕ ਦੰਦ ਆ, ਇਹਦਾ ਦੁੱਧ ਦੰਦ ਆ।
ਮਾਰ ਬਈ ਕੈਮਰਾ। ਠੀਕ ਆ। ਆਪਾਂ ਐ ਨਹੀਂ ਬਈ ਯਾਰ ਬਈ ਵੀਡੀਓ ਜਿੱਤੇ ਬਈ ਯਾਰ ਆਪਾਂ ਕਿਸੇ ਨੂੰ ਆਏ ਨਹੀਂ ਬਈ ਗੱਪ ਨਹੀਂ ਮਾਰਨਾ ਵੀਡੀਓ ਤੇ, ਕਿਉਂਕਿ ਵੇਖੋ ਠੀਕ ਆ,
ਬਾਕੀ ਜਿੰਨੀ ਗੱਲ ਕਰਦਾ ਬਾਈ, ਬਾਈ ਦੀਆਂ ਗੱਲਾਂ 'ਚ ਦਮ ਹੁੰਦਾ, ਐਂ ਨਹੀਂ ਕੋਈ ਗੱਲ ਝੂਠ ਤੂਫਾਨ ਵਾਲੀ ਗੱਲ ਨਹੀਂ ਕਿ ਆਹ ਕਰੋ ਚੈੱਕ, ਜਮਾ ਖੀਰੀ ਕੱਚੀ ਬਾਈ। ਸਹੀ ਗੱਲ ਬਾਈ ਕਹਿੰਦਾ ਵੀ ਆਪਾਂ ਐਂਡ ਤੇ ਸਾਰਿਆਂ ਨੂੰ ਤਸੱਲੀ ਕਰਾ ਦਿੰਦੇ, ਇਸ ਕਰਕੇ ਤਾਂ ਕਰਕੇ ਵੀ ਇੱਕ ਦੋ ਮਿੰਟ ਵੱਧ ਲੱਗ ਜਾਣਗੇ, ਪਰ ਥਣ ਚੈੱਕ, ਥਣ ਤੇ ਦੰਦ ਦੋਨੇ ਚੈੱਕ ਕਰਾਈ ਜਾਂਦੇ ਆਪਾਂ ਤੁਹਾਨੂੰ, ਕੋਈ ਫੋਟ ਨਹੀਂ, ਛਾਂਗ ਨਹੀਂ, ਤੇ ਬਾਕੀ ਸਾਰੀਆਂ ਖੀਰੀਆਂ।
ਕਿਉਂਕਿ ਬਈ ਯਾਰ ਆਏ ਆ ਅੱਧੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ
ਇਹ ਤਾਂ ਬੱਚੇ ਆ ਬਾਈ, ਦੁੱਧ ਵਾਲੀਆਂ ਲੂਈਆਂ ਤੋਂ ਪਤਾ ਲੱਗਦਾ।
ਬਈ ਉਹੀ ਲੱਗਦਾ ਇਹ ਵੀ ਆਪਣੇ ਮਨਾਂ ਮੈਂ ਮੈਂ ਵੱਛੀ ਲੈ ਲਈ ਦੋਂਦੀ, ਐਡੀ ਵੱਛੀ ਦੇ ਦੀ ਕਿਸੇ ਨੂੰ।
ਹੂੰ, ਅੱਛਾ ਜੀ।
ਹਾਂ, ਲੋਕ ਬਹੁਤ ਗੱਪ ਮਾਰਦੇ ਆ ਬਈ।
ਇਹ ਅੱਜ ਕੱਲ ਫਿਰ ਬਾਈ ਚੱਲੀ ਜਾਂਦਾ ਨਾ ਝੂਠ ਤੂਫਾਨ, ਸਭ ਕੁਝ ਚੱਲਦਾ।
ਉਹ ਯਾਰ ਬਈ ਆਪਾਂ ਉਹ ਗੱਪ ਨਹੀਂ ਮਾਰਨਾ ਚਾਹੁੰਦੇ, ਕਿਉਂਕਿ ਆਏ ਆ ਬਈ ਯਾਰ ਹਨਾ ਬਥੇਰੇ ਲੋਕ ਵੀਡੀਓ ਤੇ ਮੰਗਾਉਂਦੇ ਆ।
ਸਹੀ ਗੱਲ ਆ ਬਾਈ, ਆਹ ਸਹੀ ਗੱਲ ਆ ਬਾਈ, ਜਿਹੜੇ ਵੀ ਵੀਰ ਭਰਾ ਨੇ ਖਰੀਦਣੀਆਂ ਹੁਣ ਉਹ ਤਸੱਲੀ ਕਰਦਾ, ਕੋਈ ਦੂਰੋਂ ਨੇੜੇ ਆਉਂਦਾ ਆਪਣੀ ਵੀਡੀਓ ਦੇ ਰਾਹੀਂ ਤੇ ਆਪਾਂ ਜਮਾਂ ਤਸੱਲੀ ਕਰਾਤੀ ਵੀ ਦੰਦਾਂ ਦੀ ਤੇ ਥਣਾਂ ਦੀ, ਕੋਈ ਫੋਟ ਨਹੀਂ, ਛਾਂਗ ਨਹੀਂ ਕਿਸੇ ਵੀ ਵੱਛੀ ਦੇ, ਤੇ ਸਾਰੀਆਂ ਖੀਰੀਆਂ ਵੱਛੀਆਂ।
ਦੇਖੋ ਜੀ, ਹਾਂ ਆਏ ਨਹੀਂ ਬਈ ਯਾਰ, ਕਿਉਂਕਿ ਬਈ ਪਤਾ ਕੀ ਚੱਕਰ ਆ, ਬੰਦਾ ਕਈ ਵਾਰੀ ਕੋਈ ਦੂਰੋਂ ਆਉਂਦਾ ਹਨਾ ਤੇ ਮੁੜ ਕੇ ਆਏ ਨਹੀਂ ਅਗਲੇ ਦਾ ਬਈ ਤੇਲ ਮਚਾਇਆ ਉਹੀ ਜਾਵੇ।
ਹਾਂ,
ਆਹ ਦੇਖੋ ਜੀ, ਇਹਨਾਂ ਧਲਿਆਰੇ ਦੀਆਂ ਔਲਮ ਕਰਦੀਆਂ ਬਈ।
ਸਹੀ ਗੱਲ ਆ ਬਾਈ, ਸਹੀ ਗੱਲ। ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਬਾਈ।
ਆ ਲੈ ਹੁਣ ਦਿਖਾ ਦੇ ਬਈ, ਲੈ ਕਿਆ
ਦੇਖੋ ਜੀ, ਕਰੋ ਦੰਦ ਚੈੱਕ। ਠੀਕ ਆ ਬਾਈ, ਸਾਰੀਆਂ ਖੀਰੀਆਂ ਵੱਛੀਆਂ। ਆਹ ਵੱਛੀ ਦਾ ਰੰਗ ਪ੍ਰਿੰਟ ਨਸਲ ਠੀਕ ਆ ਬਾਈ, ਦੰਦ ਜਮਾਂ ਖੀਰੇ, ਸਹੀ ਆ।
ਓਕੇ ਆ ਬਈ।
ਸਾਰੀਆਂ ਵੱਛੀਆਂ ਚੜ੍ਹਦੀ ਤੋਂ ਚੜ੍ਹਦੀ ਆ, ਸੋਹਣੇ ਰੰਗ ਆ। ਦੇਖੋ, ਦੇਖੋ ਜੀ, ਖੀਰੀ ਆ ਬਾਈ।
ਆਪਾਂ ਯਾਰ ਜਿਹੜੀ ਗੱਲ ਦੱਸਾਂਗੇ ਨਿਕਲੂ।
ਬਾਈ ਨੇ ਕਿਹਾ ਸੀ ਵੀ ਚਾਰ ਹੀ ਥਣ ਹੋਣਗੇ ਤੇ ਖੀਰ ਸਾਰੀਆਂ ਖੀਰੀਆਂ ਵੱਛੀਆਂ।
ਹਾਂ, ਥਣ ਵੀ ਦਿਖਾ ਦੇਣਾ ਇੱਕ ਰਾ।
ਦੰਦ ਵੀ ਆਪਾਂ ਚੈੱਕ ਕਰਾਤੇ ਤੇ ਥਣ ਆਪਾਂ ਤੁਹਾਨੂੰ ਚੈੱਕ ਕਰਾਈ ਦਿੱਤੇ, ਕਿਸੇ ਦੇ ਫੋਟ ਨਹੀਂ, ਛਾਂਗ ਨਹੀਂ। ਬਾਕੀ ਆ ਲਹਿਦਾ ਜਿਹਾ ਰੰਗ ਆ, ਦੇਖੋ ਜਰਸੀ ਦਾ ਕ੍ਰਾਸ, ਚਾਹੇ ਕੋਈ ਵੀਰ ਭਰਾ ਐ ਸਰ ਸਮਝ ਲੇ, ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੇ ਸਾਰੀਆਂ ਦੀ ਬਾਈ ਹੁਣ ਡਿਮਾਂਡ ਦੱਸੋ ਇਹਦੀ ਕੀ ਆ, ਤੇ ਗੱਭਣ ਦਾ ਤਾਂ ਤੁਸੀਂ ਦੱਸਤਾ।
ਇਹਨਾਂ ਵੱਛੀਆਂ ਦਾ ਕੀ ਹਿਸਾਬ ਕਿਤਾਬ ਕੀ?
ਇਹ ਕਿਹੜਾ ਫੇਰ ਨਿਗਾਹ ਮਰਾ ਦੇ ਬਾਈ, ਅਗਲਾ ਖੁਰਨੀ ਦੇ ਹਿਸਾਬ ਨਾਲ ਕੱਦ ਮਿਲ ਲੇ, ਠੀਕ ਆ।
ਹਾਂ ਬਾਈ। ਹਾਂ ਬਾਈ, ਹਾਂ, ਦਿਸੀ ਜਾਂਦਾ। ਆਪਾਂ ਨਾਰਮਲ ਕੋਈ ਆਏ ਨਹੀਂ ਕੋਈ ਆਪਾਂ ਕੋਈ ਫਿਲਟਰ ਲਾ ਕੇ ਜਾਂ ਕੋਈ ਜ਼ੂਮ ਕਰਕੇ, ਤੇ ਸਾਰਿਆਂ ਦੇ ਕੱਦ ਕਾਠ ਇੱਕ ਦੂਜੇ ਤੋਂ ਸਾਰੀਆਂ ਚੜ੍ਹਦੀਆਂ ਹੀ ਆ।
ਹਾਂ ਹੂੰ ਹਾਂ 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 ਜਿਹੜੀਆਂ ਵੱਛੀਆਂ ਛੋਟੀਆਂ ਛੋਟੀਆਂ ਦੱਸਾਂਗੇ। ਹੈਂ ਬਈ ਮੈਂ ਤੁਹਾਨੂੰ ਦੱਸਦਾ, ਦੋ ਵੱਛੀਆਂ ਇੱਕ ਮੇਲ ਦੀਆਂ, ਚਾਰ ਵੱਛੀਆਂ ਇੱਕ ਮੇਲ ਦੀਆਂ ਤੇ ਇਹ ਦੋ ਵੱਛੀਆਂ ਇੱਕ ਮੇਲ ਦੀਆਂ।
ਦੇਖੋ ਜੀ। ਹਾਂਜੀ। ਜੇ ਬਾਈ ਇਹ ਤੁਹਾਡੇ ਜਿਹੜੀਆਂ ਆਪਾਂ ਹੀਫਰ ਖਾਲੀ ਆ ਵੀ ਪ੍ਰੈਗਨੈਂਟ ਨਹੀਂ ਹਜੇ, ਇਹ ਤੁਹਾਡੇ ਤੋਂ ਸਾਰੀਆਂ ਦਾ ਕੀ ਡਿਮਾਂਡ ਰਹੂਗੀ?
ਹਾਂ ਹਾਂ
ਇਹ ਕਿੰਨੇ ਨਗ ਆ?
ਇਹਨਾਂ ਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਅੱਠਾਂ ਦੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਅੱਠ ਵੱਛੀਆਂ ਦੀ ਡਿਮਾਂਡ।
ਹਾਂ, ਤੇ ਜੇ ਬਈ ਕੋਈ ਕੱਲੀ ਕੱਲੀ ਖਰੀਦਦਾ, ਕੱਲੀ ਕੱਲੀ ਦਾ ਰੇਟ ਉਵੇਂ ਹੋਊ, ਫੇਰ ਆਏ ਨਾ ਅਗਲਾ ਤੇ ਆ ਕੇ ਬਈ ਯਾਰ ਤੂੰ ਇੰਨਾ ਮੰਗਿਆ ਸੀ, ਹੁਣ ਇੰਨੇ ਦੀ ਕਹੀ ਜਾਂਦਾ ਹਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਠ ਵੱਛੀਆਂ ਦੀ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ।
ਹਾਂ, ਪੰਦਰਾਂ ਹਜ਼ਾਰ। ਹਾਂ ਹਾਂ।
ਬਾਕੀ ਘਰੇ ਆਏ ਗਏ ਦਾ ਮਾਣ ਤਾਣ ਹੋ ਜਾਊਗਾ। ਜੇ ਕੋਈ ਸਾਰੀਆਂ ਵੱਛੀਆਂ ਇੱਕੋ ਗਰੁੱਪ ਬਾਈ ਕੋਈ ਬਾਈ ਤੋਂ ਕੋਈ ਖਰੀਦਣਾ ਚਾਹੁੰਦਾ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਚ ਤੁਹਾਨੂੰ ਮਿਲ ਜੂਗਾ। ਮਾਣ ਤਾਣ ਤੁਹਾਡਾ ਆਏ ਗਏ ਦਾ ਘਰੇ ਹੋ ਜਾਊਗਾ। ਤੇ ਜੇ ਕਿਸੇ ਵੀਰ ਭਰਾ ਨੇ ਕੱਲੀ ਕੱਲੀ ਖਰੀਦਣੀ ਹੈ ਤਾਂ ਉਹਦਾ ਰੇਟ ਉਹੋ ਜਿਹਾ ਹੋ ਜਾਊਗਾ। ਇੱਕ ਵੱਛੀ ਬਾਈ ਕੋਲੇ ਗੱਭਣ ਆ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਜੇ ਕੋਈ ਵੀ ਵੀਰ ਭਰਾ ਲੈਂਦਾ ਆਪਦੀ ਤਸੱਲੀ ਜ਼ਰੂਰ ਕਰਾ ਸਕਦਾ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।